ਕਲੇਰ ਸਾਹਿਬ, ਕਿਉਂ ਬੁਲਾਇਆ ਗਿਆ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਬਾਦਲ ਹੋਰਾਂ ਨੂੰ?
ਪਾਰਟੀ ਦੇ ਅਹੁਦੇਦਾਰ, ਪਾਰਟੀ ਦੇ ਐਮਐਲਏ, ਐਕਸ ਐਮਐਲਏ, ਹਲਕਾ ਇੰਚਾਰਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹ ਤਾਂ ਸਾਰੇ ਪਾਰਟੀ ਪਲੇਟਫਾਰਮ ਤੇ ਖੜੇ ਨੇ ਤੇ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਸਹਿਮਤ ਨੇ। ਹਾਂ, ਕੁਝ 4-5 ਲੋਕ ਨੇ ਜਿਨ੍ਹਾਂ ਨੇ ਇੱਕ ਅਲੱਗ ਪਲੇਟਫਾਰਮ ਲਾਇਆ। ਤੁਸੀਂ ਕੇਂਦਰੀ ਏਜੰਸੀਆਂ ਦੀ ਸਾਜ਼ਿਸ਼ 'ਚ, ਕੇਂਦਰੀ ਪਾਰਟੀ ਬੀਜੇਪੀ ਦੀ ਸਾਜ਼ਿਸ਼ 'ਚ ਆ ਕੇ ਅਲੱਗ ਪਲੇਟਫਾਰਮ ਲਾ ਕੇ ਤੁਸੀਂ ਅਕਾਲੀ ਦਲ ਦੇ ਖਿਲਾਫ ਕੂੜ ਪ੍ਰਚਾਰ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਅਕਾਲ ਤਖਤ ਸਾਹਿਬ ਤਾਂ ਕਾਂ ਦੇ ਹੱਥ ਵੀ ਸੁਨੇਹਾ ਭੇਜਣ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੰਗੇ ਪੈਰੀ ਸੀਸ ਨਿਵਾ ਕੇ ਭੱਜੀ ਜਾਊ।
ਐਡਵਰਟੀਜ਼ਮੈਂਟ ਦਾ ਜ਼ਰੂਰ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਪੂਰਾ ਮੈਟਰ ਕੀ ਹੈ? 90 ਲੱਖ ਦੇ ਕਰੀਬ ਕੁਝ ਐਡਵਰਟੀਜ਼ਮੈਂਟ ਦਾ ਜ਼ਿਕਰ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਈ ਦਰਾਰ ਲਗਾਤਾਰ ਵੱਧਦੀ ਜਾ ਰਹੀ ਹੈ। ਇੱਕ ਪਾਸੇ ਬਾਗੀ ਧੜਾ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦਾ ਧੜਾ। ਹਾਲਾਂਕਿ ਇਹ ਕਿਹਾ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਕੋਈ ਧੜਾ ਨਹੀਂ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਪਰ ਪ੍ਰਧਾਨਗੀ ਨੂੰ ਲੈ ਕੇ ਸਾਰਾ ਜਿਹੜਾ ਮਸਲਾ ਹੈ ਉਹ ਸ਼ੁਰੂ ਹੁੰਦਾ ਹੈ, ਲਗਾਤਾਰ ਜਿਹੜੀ ਇਹ ਦਰਾਰ ਵੱਧਦੀ ਜਾ ਰਹੀ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਸੁਖਬੀਰ ਬਾਦਲ ਹੋਰਾਂ ਨੂੰ ਬੁਲਾਇਆ ਗਿਆ ਹੈ, ਕਈ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਮੰਗੇ ਗਏ ਨੇ। ਕੀ ਇਹ ਪੂਰਾ ਮੈਟਰ, ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਅਰਸ਼ਦੀਪ ਕਲੇਰ ਨੇ। ਕਲੇਰ ਸਾਹਿਬ, ਕਿਉਂ ਬੁਲਾਇਆ ਗਿਆ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਬਾਦਲ ਹੋਰਾਂ ਨੂੰ?
ਦੇਖੋ, ਮੈਂ ਪਹਿਲਾਂ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦਰਾਰ ਨਹੀਂ, ਪਾਰਟੀ ਇਕਜੁੱਟ ਹੈ ਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਪਾਰਟੀ ਕੌਣ ਹੈ? ਪਾਰਟੀ ਹੈ ਪਾਰਟੀ ਦਾ ਕੈਡਰ, ਪਾਰਟੀ ਦੇ ਉਹ ਡੈਲੀਗੇਟ ਜਿਹੜੇ ਪ੍ਰਧਾਨ ਸਾਹਿਬ ਦੀ ਚੋਣ ਕਰਦੇ ਨੇ, ਪਾਰਟੀ ਦੇ ਅਹੁਦੇਦਾਰ, ਪਾਰਟੀ ਦੇ ਐਮਐਲਏ, ਐਕਸ ਐਮਐਲਏ, ਹਲਕਾ ਇੰਚਾਰਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹ ਤਾਂ ਸਾਰੇ ਪਾਰਟੀ ਪਲੇਟਫਾਰਮ ਤੇ ਖੜੇ ਨੇ ਤੇ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਸਹਿਮਤ ਨੇ। ਹਾਂ, ਕੁਝ 4-5 ਲੋਕ ਨੇ ਜਿਨ੍ਹਾਂ ਨੇ ਇੱਕ ਅਲੱਗ ਪਲੇਟਫਾਰਮ ਲਾਇਆ, ਜਿਹੜੇ ਕਿ ਪਾਰਟੀ ਪਲੇਟਫਾਰਮ ਤੇ ਆ ਕੇ ਗੱਲ ਨਹੀਂ ਕਰਨਾ ਚਾਹੁੰਦੇ। ਦੇਖੋ, ਪਹਿਲਾਂ ਤਾਂ ਸਪਸ਼ਟ ਹੈ ਕਿ ਅਗਰ ਕੋਈ ਸੁਝਾਅ ਦੇਣਾ ਚਾਹੁੰਦਾ, ਅਗਰ ਕੋਈ ਪਾਰਟੀ ਨੂੰ ਤਕੜਾ ਕਰਨ ਦੀ ਗੱਲ ਕਰਨਾ ਚਾਹੁੰਦਾ, ਤਾਂ ਉਹਦਾ ਪਲੇਟਫਾਰਮ ਤਾਂ ਪਾਰਟੀ ਦਾ ਪਲੇਟਫਾਰਮ ਹੈ ਨਾ। ਮੀਟਿੰਗਾਂ 'ਚੋਂ ਗੈਰ ਹਾਜ਼ਰ ਰਹਿ ਕੇ ਤੁਸੀਂ ਕੇਂਦਰੀ ਏਜੰਸੀਆਂ ਦੀ ਸਾਜ਼ਿਸ਼ 'ਚ, ਕੇਂਦਰੀ ਪਾਰਟੀ ਬੀਜੇਪੀ ਦੀ ਸਾਜ਼ਿਸ਼ 'ਚ ਆ ਕੇ ਅਲੱਗ ਪਲੇਟਫਾਰਮ ਲਾ ਕੇ ਤੁਸੀਂ ਅਕਾਲੀ ਦਲ ਦੇ ਖਿਲਾਫ ਕੂੜ ਪ੍ਰਚਾਰ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹ ਪਾਰਟੀ ਦੇ ਵਰਕਰ ਨੇ, ਕੈਂਡੀਡੇਟਾਂ ਨੇ, ਪਾਰਟੀ ਦਾ ਜਿੰਨਾ ਅਹੁਦੇਦਾਰ ਹੈ, ਸਾਰਿਆਂ ਨੇ ਉਹ ਨਕਾਰ ਦਿੱਤੀਆਂ ਨੇ। ਔਰ ਰਹੀ ਗੱਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਤੁਸੀਂ ਕਿਹਾ ਕਿ ਅਕਾਲ ਤਖਤ ਸਾਹਿਬ ਨੇ ਬੁਲਾਇਆ, ਦੇਖੋ, ਅਕਾਲ ਤਖਤ ਸਾਹਿਬ ਮਹਾਨ ਹੈ, ਸਾਡੀ ਸ਼ਾਨ ਹੈ ਔਰ ਹਰ ਇੱਕ ਸਿੱਖ ਦੇਸ਼ ਵਿਦੇਸ਼ ਚੋਂ ਕਿਤੇ ਵੀ ਬੈਠਾ ਹੈ, ਉਹਦਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਕਾਲ ਤਖਤ ਸਾਹਿਬ ਤਾਂ ਕਾਂ ਦੇ ਹੱਥ ਵੀ ਸੁਨੇਹਾ ਭੇਜਣ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੰਗੇ ਪੈਰੀ ਸੀਸ ਨਿਵਾ ਕੇ ਭੱਜੀ ਜਾਊਗੀ। ਸੋ ਜੋ ਵੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਉਹਦੀ ਇਨ ਬਿਨ ਪਾਲਣਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਪ੍ਰਧਾਨ ਸਾਹਿਬ ਵੱਲੋਂ ਕੀਤੀ ਜਾਊ। 15 ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਦਾ ਜੋ ਆਦੇਸ਼ ਹੈ ਕਿ 15 ਦਿਨ ਦੇ ਵਿੱਚ ਆ ਕੇ ਜੋ ਵੀ ਇਹ ਬਾਗੀ ਨੇ, ਇਹਨਾਂ ਨੇ ਜੋ ਐਲੀਗੇਸ਼ਨ ਲਾਏ ਨੇ, ਉਹਨਾਂ ਦਾ ਸਪਸ਼ਟੀਕਰਨ ਜੋ ਪ੍ਰਧਾਨ ਸਾਹਿਬ ਨੂੰ ਦੇਣ ਦੇ ਲਈ ਕਿਹਾ, ਤਾਂ ਪੂਰੇ ਟਾਈਮ ਫਰੇਮ ਦੇ ਵਿੱਚ ਜਲਦੀ ਤੋਂ ਜਲਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਉੱਥੇ ਪੇਸ਼ ਹੋ ਕੇ ਜੋ ਵੀ ਆਦੇਸ਼ ਹੈ ਉਹਦੀ ਪਾਲਣਾ ਕਰਨਗੇ।
ਅੱਛਾ, ਕੀ ਕੀ ਐਲੀਗੇਸ਼ਨ ਲਗਾਏ ਗਏ ਨੇ ਤੇ ਜਿਹੜਾ ਇੱਕ ਮਾਫੀਨਾਮਾ ਦਾ ਜ਼ਿਕਰ ਕੀਤਾ ਜਾ ਰਿਹਾ, ਕੀ ਉਹਦਾ ਕੀ ਕ੍ਰਾਈਟੇਰੀਆ ਕੀ ਹੈ? ਜੇਕਰ ਮਾਫੀ ਮੰਗਣੀ ਹੈ ਤਾਂ ਕੀ ਕ੍ਰਾਈਟੇਰੀਆ ਹੋਣਾ ਚਾਹੀਦਾ ਹੈ ਅਕਾਲ ਤਖਤ ਸਾਹਿਬ ਦੇ ਮੁਤਾਬਕ?
ਦੇਖੋ, ਹੁਣ ਜਦੋਂ ਅਕਾਲ ਤਖਤ ਸਾਹਿਬ ਹੈ, ਅਕਾਲ ਤਖਤ ਸਾਹਿਬ ਇੱਕ ਸਿਰਮੌਰ ਸੰਸਥਾ, ਅਕਾਲ ਤਖਤ ਸਾਹਿਬ ਦੇ ਕੋਲ ਹੀ ਜਦੋਂ ਮੈਟਰ ਪਹੁੰਚ ਗਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਹੁਣ ਕਿਸੇ ਵੀ ਕਿਸਮ ਦਾ ਤਰਕ ਵਿਤਰਕ ਕੋਈ ਪਬਲਿਕ ਪਲੇਟਫਾਰਮ ਤੇ ਹੋਣਾ ਚਾਹੀਦਾ। ਸੋ ਹੁਣ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ ਤੇ ਉਸ ਆਦੇਸ਼ ਦੀ ਸ਼੍ਰੋਮਣੀ ਅਕਾਲੀ ਦਲ ਨੇ ਪਾਲਣਾ ਕਰਨੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤਾਂ ਕੂਕਰ ਹੈ ਗੁਰੂ ਦੇ ਦਰ ਦੀ। ਸੋ ਹੁਣ ਪਬਲਿਕ ਪਲੇਟਫਾਰਮਸ ਤੇ ਤਰਕ ਵਿਤਰਕ ਨਾਲੋਂ ਹੁਣ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਜੋ ਵੀ ਉਹਨਾਂ ਦਾ ਆਦੇਸ਼ ਹੈ, ਪਹਿਲਾਂ ਹੁਣ ਉਹਦੀ ਪਾਲਣਾ ਕਰਾਂਗੇ।
ਅੱਛਾ, ਇੱਕ ਐਡਵਰਟੀਜ਼ਮੈਂਟ ਦਾ ਜ਼ਰੂਰ ਜ਼ਿਕਰ ਕੀਤਾ ਜਾ ਰਿਹਾ ਹੈ, ਉਹ ਪੂਰਾ ਮੈਟਰ ਕੀ ਹੈ? 90 ਲੱਖ ਦੇ ਕਰੀਬ ਕੁਝ ਐਡਵਰਟੀਜ਼ਮੈਂਟ ਦਾ ਜ਼ਿਕਰ ਹੋ ਰਿਹਾ।
ਦੇਖੋ, ਮੈਂ ਫਿਰ ਦੁਬਾਰਾ ਕਹਿ ਦਿਆਂ ਕਿ ਉਹ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਸਵਾਲ ਹੈ ਜਿਹੜਾ ਅਕਾਲ ਤਖਤ ਸਾਹਿਬ ਨੇ ਕੀਤਾ, ਉਹਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਤੇ ਜਾ ਕੇ ਦੇਣਗੇ। ਪਰ ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸਵਾਲ ਹੈ, ਮੈਂ ਫਿਰ ਦੁਬਾਰਾ ਨਿਮਰਤਾ ਨਾਲ ਬੇਨਤੀ ਕਰਦਾ ਕਿ ਜਦੋਂ ਅਕਾਲ ਤਖਤ ਸਾਹਿਬ ਨੇ ਸੱਦ ਲਿਆ, ਜਦੋਂ ਅਕਾਲ ਤਖਤ ਸਾਹਿਬ ਨੇ ਹੀ ਆਦੇਸ਼ ਕਰਤਾ, ਤਾਂ ਫਿਰ ਹੁਣ ਪਬਲਿਕ ਪਲੇਟਫਾਰਮ ਤੇ ਗੱਲ ਕਰਨ ਦਾ ਨਹੀਂ, ਹੁਣ ਤਾਂ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਉੱਥੇ ਸਮਰਪਿਤ ਕਰਕੇ ਆਪਣੇ ਆਪ ਨੂੰ ਹੁਣ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਸ ਆਦੇਸ਼ ਦੀ ਪਾਲਣਾ ਕਰੇਗੀ।
ਅੱਛਾ, ਚਲੋ ਬਾਦਲ ਸਾਹਿਬ ਨੇ ਵੀ ਕਹਿ ਦਿੱਤਾ ਹੈ ਕਿ ਉਹ ਜਾਣਗੇ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੋਇਆ ਉਹ ਮੰਨਣਗੇ, ਸਿਰ ਮੱਥੇ ਹੈ ਤੇ ਉਹ ਜਾਣਗੇ। ਚਲੋ ਇਹ ਗੱਲ ਇੱਕ ਪਾਸੇ ਰਹਿ ਗਈ, ਅਕਾਲ ਤਖਤ ਸਾਹਿਬ ਦੇ ਵਿੱਚੋਂ ਜਾ ਕੇ ਕੀ ਜਵਾਬ ਹੁੰਦਾ ਕੀ ਨਹੀਂ ਹੁੰਦਾ। ਪਰ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਹੜੀ ਹੈ ਇਨ ਬਿਨ ਉੱਦਾਂ ਦੀ ਉੱਦਾਂ ਹੀ ਹੈ। ਤੁਸੀਂ ਉਹਨਾਂ ਨੂੰ ਜਿਹੜੇ ਬਾਗੀ ਨੇ, ਜਿਹੜੇ ਸਵਾਲ ਖੜੇ ਕਰ ਰਹੇ ਨੇ, ਉਹਨਾਂ ਨੂੰ ਪਾਰਟੀ ਦਾ ਹਿੱਸਾ ਨਹੀਂ ਮੰਨਦੇ?
ਦੇਖੋ, ਜਿਹੜੇ ਬੰਦੇ ਅੱਜ ਆਪਣੇ ਨਿੱਜੀ ਮਫਾਦਾਂ ਦੇ ਲਈ ਪਾਰਟੀ ਨੂੰ ਨੁਕਸਾਨ ਪਹੁੰਚਾ ਰਹੇ ਨੇ, ਉਹ ਪਾਰਟੀ ਦਾ ਹਿੱਸਾ ਕਿਸ ਤਰੀਕੇ ਹੋ ਸਕਦੇ ਨੇ? ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ, ਦੇਖੋ ਸਾਡੀ ਜਿਹੜੀ ਐਗਜ਼ੈਕਟਿਵ ਸੁਪਰੀਮ ਬਾਡੀ ਉਹ ਵਰਕਿੰਗ ਕਮੇਟੀ ਹੈ, ਵਰਕਿੰਗ ਕਮੇਟੀ ਦੀ ਬਾਡੀ ਨੇ ਪਾਰਟੀ ਦੇ ਦਫ਼ਤਰ ਦੇ ਵਿੱਚ ਮੀਟਿੰਗ ਕਰਕੇ ਸਰਬਸੰਮਤੀ ਦੇ ਨਾਲ ਇਹ ਮਤਾ ਪਾਸ ਕੀਤਾ ਕਿ ਅਗਰ ਕੋਈ ਵੀ ਲੀਡਰ ਪਾਰਟੀ ਲਈ ਕੋਈ ਸੁਝਾਅ ਦੇਣਾ ਚਾਹੁੰਦਾ ਤਾਂ ਉਹ ਪਾਰਟੀ ਪਲੇਟਫਾਰਮ ਤੇ ਆ ਕੇ ਦੇਵੇ, ਮੀਡੀਆ ਦੇ ਵਿੱਚ ਪਾਰਟੀ ਨੂੰ ਨੁਕਸਾਨ ਨਾ ਪਹੁੰਚਾਵੇ। ਔਰ ਅੱਜ ਤੋਂ ਬਾਅਦ ਅਗਰ ਕੋਈ ਐਸਾ ਕਰੂਗਾ ਤਾਂ ਇਹ ਸਮਝਿਆ ਜਾਵੇ ਕਿ ਉਹ ਪਾਰਟੀ ਦੀ ਬਿਹਤਰੀ ਨਹੀਂ ਚਾਹੁੰਦਾ, ਉਹ ਪਾਰਟੀ ਦਾ ਹਿੱਸਾ ਨਹੀਂ। ਤੇ ਇਹ ਜਿਹੜੀ ਲੀਡਰਸ਼ਿਪ ਹੈ ਤਾਂ ਲਗਾਤਾਰ ਮੀਡੀਆ ਦੇ ਵਿੱਚ ਜਾ ਕੇ ਕੂੜ ਪ੍ਰਚਾਰ ਕਰ ਰਹੀ ਹੈ। ਹੁਣ ਤਾਂ ਇਹਨਾਂ ਨੇ ਆਪਣਾ ਇੱਕ ਕਨਵੀਨਰ ਵੀ ਨਵਾਂ ਬਣਾ ਲਿਆ, ਵਡਾਲਾ ਸਾਹਿਬ, ਔਰ ਹਾਲਾਂਕਿ ਉਹਨਾਂ ਤੇ ਵੀ ਸਹਿਮਤੀ ਨਹੀਂ, ਸਾਰਿਆਂ ਨੂੰ ਪਤਾ ਹੈ ਕਿ ਕਿਸ ਤਰੀਕੇ ਚੰਦੂ ਮਾਜਰਾ ਤੇ ਮਲੂਕਾ ਸਾਹਿਬ ਨੇ ਕੱਲ੍ਹ ਵਾਕਆਊਟ ਕਰਤਾ, ਫਿਰ ਵਡਾਲਾ ਸਾਹਿਬ ਨੂੰ ਘਰੇ ਜਾਣਾ ਪਿਆ, ਫਿਰ ਘਰੋਂ ਸਰੋਪਾ ਪਵਾ ਕੇ ਦੁਬਾਰਾ ਫੋਟੋਆਂ ਜਾਰੀ ਹੋਈਆਂ। ਸੋ ਬਾਗੀਆਂ ਦੇ ਵਿੱਚ ਬਗਾਵਤ, ਇਹ ਤੁਹਾਡੇ ਕੋਲ ਇੱਕ ਨਵੀਂ ਟੈਗਲਾਈਨ ਮੈਨੂੰ ਲੱਗਦਾ ਕਿ ਮਿਲ ਗਈ ਹੈ। ਸੋ ਇਹ ਜਿਹੜੇ ਲੋਕ ਨੇ, ਇਹ ਹੁਣ ਨਕਾਰੇ ਹੋਏ ਲੋਕ ਨੇ, ਲਗਾਤਾਰ ਇਲੈਕਸ਼ਨਾਂ ਹਾਰ ਰਹੇ ਨੇ। ਕਈ ਤਾਂ ਐਸੇ ਲੋਕ ਨੇ ਜਿਨ੍ਹਾਂ ਨੇ 4-4 ਜ਼ਿਲ੍ਹੇ ਬਦਲੇ, 8-8 ਚੋਣਾਂ ਹਾਰ ਲੀਆਂ।
ਸੋ ਹੁਣ ਪਾਰਟੀ ਦੇ ਵਿੱਚ ਜਿਹੜਾ ਇੱਕ ਲੀਡਰਸ਼ਿਪ ਤਬਦੀਲੀ ਹੈ, ਉਹ ਹਰ ਇੱਕ ਪਾਰਟੀ ਦੇ ਵਿੱਚ ਆਉਂਦੀ ਹੈ ਤੇ ਇਲੈਕਟੋਰਲ ਪੋਲਿਟਿਕਸ 'ਚ ਉਹੀ ਬੰਦੇ ਕਾਮਯਾਬ ਨੇ ਜਿਹਨੂੰ ਲੋਕ ਪ੍ਰਵਾਨ ਕਰਨਗੇ। ਸੋ ਅਗਰ ਲੋਕ ਲਗਾਤਾਰ ਤੁਹਾਨੂੰ ਤੁਹਾਡੇ ਹਲਕਿਆਂ 'ਚ ਹਰਾ ਰਹੇ ਨੇ, ਤੁਹਾਡੇ ਬੂਥਾਂ ਤੱਕ ਤੇ ਤੁਸੀਂ ਚੋਣਾਂ ਹਾਰੇ, ਕਈ ਲੀਡਰ ਜਿਹੜੇ ਆਪ ਐਮਪੀ ਦੀ ਚੋਣ ਲੜ ਰਹੇ ਸੀ, ਉਹਨਾਂ ਦੇ ਆਪਣੇ ਬੂਥ ਤੋਂ 1100 ਚੋਂ 27 ਵੋਟਾਂ ਪਈਆਂ, ਤਾਂ ਹੁਣ ਮੈਨੂੰ ਲੱਗਦਾ ਕਿ ਵੱਡਾ ਦਿਲ ਦਿਖਾ ਕੇ ਸਮਾਂ ਆ ਗਿਆ ਕਿ ਹੁਣ ਬੈਕ ਸੀਟ ਲੈ ਲੈਣੀ ਚਾਹੀਦੀ ਹੈ। ਠੀਕ ਹੈ, ਕੋਈ ਮੁਨਕਰ ਨਹੀਂ ਕਿ ਇਹਨਾਂ ਦੀ ਕੋਈ ਪਾਰਟੀ ਲਈ ਸੇਵਾਵਾਂ ਨਹੀਂ, ਪਰ ਪਾਰਟੀ ਲਈ ਹੋਰ ਤਰੀਕੇ ਦੇ ਨਾਲ ਵੀ ਸੇਵਾਵਾਂ ਦੇ ਦਿੱਤੀਆਂ ਜਾ ਸਕਦੀਆਂ ਨੇ। ਪਰ ਇਲੈਕਟੋਰਲ ਪੋਲਿਟਿਕਸ ਜਿਹਨੂੰ ਲੋਕ ਪ੍ਰਵਾਨ ਕਰਦੇ ਨੇ, ਉਹ ਚਿਹਰੇ ਹੁਣ ਅੱਗੇ ਆਉਣੇ ਚਾਹੀਦੇ ਨੇ। ਲੀਡਰਸ਼ਿਪ ਦੇ ਵਿੱਚ ਤਬਦੀਲੀ ਜਿਹੜੀ ਲੋਕ ਮੰਗ ਕਰਦੇ ਨੇ, ਉਹ ਹੋਣੀ ਚਾਹੀਦੀ ਹੈ, ਸਮੇਂ ਦੀ ਮੰਗ ਹੈ।
ਨਿੱਜੀ ਸਵਾਰਥਾਂ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਹੁਣੇ ਖੁਦ ਹੀ ਜ਼ਿਕਰ ਕਰ ਗਏ ਕਿ ਹਾਲੇ ਕਿ ਪਾਰਟੀ ਦੇ ਵਿੱਚ ਇਹਨਾਂ ਦਾ ਕਾਫੀ ਯੋਗਦਾਨ ਰਿਹਾ। ਅੱਛਾ, ਕੱਲ੍ਹ ਨੂੰ ਇਹ ਜਿਹੜੇ ਬਾਗੀ ਜਿੰਨੇ ਵੀ ਮੈਂਬਰ ਨੇ ਵਾਪਿਸ ਆਉਣਾ ਚਾਹਣ ਪਾਰਟੀ ਦੇ ਵਿੱਚ, ਪਾਰਟੀ welcome ਕਰੇਗੀ ਇਹਨਾਂ ਦਾ? ਕਿਉਂਕਿ ਆਲਰੇਡੀ ਇਹ ਚੀਜ਼ਾਂ ਹੋ ਚੁੱਕੀਆਂ ਨੇ। ਬੀਬੀ ਜਗੀਰ ਕੌਰ ਹੋਰਾਂ ਦੀ ਐਗਜ਼ਾਮਪਲ ਹੈ ਕਿ ਪਹਿਲਾਂ ਪਾਰਟੀ ਛੱਡ ਕੇ ਗਏ, ਫਿਰ ਵਾਪਿਸ ਆ ਗਏ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫੈਸਲੇ ਨੇ ਜਿਹੜੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਾਰਟੀ ਦੇ ਵਿੱਚ ਡੈਮੋਕ੍ਰੈਟਿਕਲੀ ਸਰਬਸੰਮਤੀ ਦੇ ਨਾਲ ਲੈਂਦੇ ਨੇ। ਕਿਸੇ ਵੀ ਬੰਦਾ ਜਿਹੜਾ ਕਿ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰ ਰਿਹਾ, ਉਹਦੇ ਲਈ ਕੀ ਐਕਸ਼ਨ ਲੈਣਾ ਚਾਹੀਦਾ, ਉਹ ਪਾਰਟੀ ਦੀ ਡਿਸਪਲਿਨਰੀ ਕਮੇਟੀ ਹੈ, ਜਿਹਦੇ ਚੇਅਰਮੈਨ ਭੂੰਦੜ ਸਾਹਿਬ ਨੇ, ਉਹਦੇ ਮੈਂਬਰ ਮਹੇਸ਼ਿੰਦਰ ਗਰੇਵਾਲ ਸਾਹਿਬ ਨੇ, ਰਣੀਕੇ ਸਾਹਿਬ ਨੇ। ਸੋ ਇਹ ਅਰਸ਼ਦੀਪ ਕਲੇਰ ਦੇ ਲੈਵਲ ਦਾ ਮਸਲਾ ਨਹੀਂ ਕਿ ਪਾਰਟੀ ਦੇ ਵਿੱਚ ਕਿਹਨੂੰ ਰਹਿਣਾ ਚਾਹੀਦਾ ਤੇ ਕਿਹਨੂੰ ਬਾਹਰ ਜਾਣਾ ਚਾਹੀਦਾ।
ਅਰਸ਼ਦੀਪ ਕਲੇਰ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਨਾ, ਪਾਰਟੀ ਲੈਵਲ ਦਾ ਮਸਲਾ ਹੈ।
ਅਰਸ਼ਦੀਪ ਕਲੇਰ ਪਾਰਟੀ ਦਾ ਮੁੱਖ ਬੁਲਾਰਾ ਹੈ। ਮੇਰਾ ਕੰਮ ਹੈ ਪਾਰਟੀ ਦੇ ਡਿਸੀਜਨ ਨੂੰ ਮੀਡੀਆ ਦੇ ਵਿੱਚ ਰੱਖਣਾ। ਸੋ ਇਹ ਜਿਹੜੇ ਫੈਸਲੇ ਨੇ, ਕਿਸੇ ਨੂੰ ਪਾਰਟੀ ਦੇ ਵਿੱਚ ਲੈਣਾ ਜਾਂ ਪਾਰਟੀ ਚੋਂ ਬਾਹਰ ਕੱਢਣਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਤੇ ਡਿਸਪਲਿਨਰੀ ਕਮੇਟੀ ਦਾ ਫੈਸਲਾ। ਜੋ ਵੀ ਉਹ ਫੈਸਲਾ ਲੈਣਗੇ, ਫਿਰ ਤੁਹਾਡੇ ਨਾਲ ਸਾਂਝਾ ਕਰਦਾ।
ਅੱਛਾ, ਪ੍ਰਧਾਨ ਹੁਣ ਬਾਦਲ ਸਾਹਿਬ ਹੀ ਰਹਿਣਗੇ, ਇਹ ਕਲੀਅਰ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਉਹ ਜਮਾਤ ਹੈ ਜਿਹਦਾ ਪ੍ਰਧਾਨ ਚਿੱਠੀ ਨਾਲ ਨਹੀਂ ਲੱਗਦਾ। ਪੰਜਾਬ 'ਚ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਅਕਾਲੀ ਦਲ ਤੋਂ ਬਿਨਾਂ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ, ਇਹਨਾਂ ਦੇ ਪ੍ਰਧਾਨ ਕਿੱਦਾਂ ਬਣਦੇ ਨੇ ਕਿ ਦਿੱਲੀਓਂ ਇੱਕ ਚਿੱਠੀ ਆਉਂਦੀ ਹੈ ਕਿ ਫਲਾਣਾ ਬੰਦਾ ਪ੍ਰਧਾਨ ਬਣ ਗਿਆ, ਪੁਰਾਣਾ ਉਤਰ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਜਿਹਦੀ ਚੋਣ ਹੁੰਦੀ ਹੈ ਬਕਾਇਦਾ, ਪਹਿਲਾਂ ਸਾਡੀ ਭਰਤੀ ਹੁੰਦੀ ਹੈ, ਫਿਰ ਉਸ ਭਰਤੀ ਤੋਂ ਡੈਲੀਗੇਟ ਚੁਣੇ ਜਾਂਦੇ ਨੇ ਜ਼ਿਲ੍ਹੇ ਦੇ, ਫਿਰ ਸਟੇਟ ਦੇ ਡੈਲੀਗੇਟ ਬਣਦੇ ਨੇ ਔਰ 500 ਦੇ ਕਰੀਬ ਜਿਹੜਾ ਸਟੇਟ ਦਾ ਡੈਲੀਗੇਟ ਹੈ, ਉਹ ਵੋਟਾਂ ਪਾ ਕੇ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ। ਸੋ ਡੈਲੀਗੇਟ ਹੀ ਪ੍ਰਧਾਨ ਬਣਾ ਸਕਦੇ ਨੇ, ਡੈਲੀਗੇਟ ਹੀ ਪ੍ਰਧਾਨਗੀ ਤੋਂ ਹਟਾ ਸਕਦੇ ਨੇ। ਚਾਰ ਪੰਜ ਬੰਦੇ ਇੱਕ ਅੱਡ ਪਲੇਟਫਾਰਮ ਲਾ ਕੇ, ਦੋ ਪ੍ਰੈਸ ਕਾਨਫਰੰਸਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਦਲ ਸਕਦੇ।
ਤਾਂ ਬਿਲਕੁਲ ਅਰਸ਼ਦੀਪ ਕਲੇਰ ਸਾਡੇ ਨਾਲ ਸੀ। ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਬਾਗੀਆਂ ਦੇ ਵਿੱਚ ਬਗਾਵਤ ਹੋ ਰਹੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਜਿਸ ਤਰੀਕੇ ਦੀ ਸੀ ਉਸੇ ਤਰੀਕੇ ਦੇ ਨਾਲ ਦੁਬਾਰਾ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਗੇ ਸੁਖਬੀਰ ਬਾਦਲ। ਉਹਨਾਂ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਉਹ ਪੇਸ਼ ਹੋਣਗੇ, ਤਮਾਮ ਸਵਾਲਾਂ ਦੇ ਜਵਾਬ ਜਿਹੜੇ ਨੇ ਉਹਨਾਂ ਦੇ ਵੱਲੋਂ ਉੱਥੇ ਜਾ ਕੇ ਦਿੱਤੇ ਜਾਣਗੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।